ਸਫੇਦ ਡਿਸਚਾਰਜ ਆਉਂਦਾ, ਵਾਈਟ ਡਿਸਚਾਰਜ, ਇਸ ਦੀ ਬੜੀ ਦਿੱਕਤ ਚੱਲ ਰਹੀ ਹੈ।
ਜੀ। ਜੀ। ਜੀ।
ਇਹ ਕਿਸ ਕਾਰਨ ਕਰਕੇ ਹੁੰਦਾ ਹੈ ਤੇ ਇਹਦੇ ਕਰਕੇ ਪ੍ਰੋਬਲਮਸ ਕੀ ਕੀ ਹੁੰਦੀਆਂ?
ਦੇਖੋ ਜੀ, ਇਹ ਜਿੰਨੀਆਂ ਵੀ ਯੂਟਰਸ ਰਿਲੇਟਡ ਪ੍ਰੋਬਲਮਾਂ ਨੇ ਨਾ, ਨੰਬਰ ਇੱਕ ਸਾਡਾ ਖਾਣ ਪਾਣ, ਨੰਬਰ ਦੋ ਜਿਹੜੀ ਕੋਈ ਵੀ ਲੇਡੀਜ਼ ਹੈ ਉਹਨੂੰ ਸਿਰਫ ਆਪਣੇ ਸੁਹੱਪਣ ਤੱਕ ਮਤਲਬ ਹੁੰਦਾ।
ਹੂੰ ਹੂੰ ਹੂੰ
ਉਹ ਆਪਣੇ ਆਪ ਨੂੰ ਸੋਹਣਾ ਦਿਖਾਉਣ ਵਾਸਤੇ ਕੀ ਬੋਡੀ ਤੇ ਅਪਲਾਈ ਕਰ ਰਹੀ ਹੈ, ਕੀ ਉਹ ਖਾ ਰਹੀ ਹੈ, ਉਹਨੂੰ ਸਿਰਫ ਚਿਹਰੇ ਦੀ ਚਮਕ ਦਮਕ ਤੱਕ ਮਤਲਬ ਹੁੰਦਾ, ਹੋਰ ਅੰਦਰ ਕੁਛ ਮਰਜ਼ੀ ਜਾਈ ਚੱਲੇ।
ਹੂੰ
ਪਰ ਜਿਹੜੀ ਲੇਡੀਜ਼ ਦੇ ਆਪਾਂ ਕੇਅਰ ਦੀ ਗੱਲ ਕਰੀਏ, ਉਹ ਬਹੁਤ ਨਾਜ਼ੁਕ ਵਿਸ਼ਾ ਜੀ। ਅੱਜ ਜੇ ਅਸੀਂ ਪਰਿਵਾਰ ਨੂੰ ਇੱਕ ਸਹੀ ਸਵਾਸਥ ਦੇਖਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਇਹ ਹੱਕ ਬਣਦਾ ਹੈ ਕਿ ਔਰਤ ਨੂੰ ਸਾਂਭਿਆ ਜਾਵੇ।
ਹੂੰ ਹੂੰ
ਜਦੋਂ ਔਰਤ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਨੰਬਰ ਇੱਕ ਤਾਂ ਪਹਿਲਾਂ ਉਹ ਵਿਚਾਰੀ ਬੋਲਦੀ ਨਹੀਂ।
ਹੂੰ ਹੂੰ
ਹੌਲੀ ਹੌਲੀ ਜੇ ਉਹ ਆਪਣੀ ਸੱਸ ਕੋਲੇ ਗੱਲ ਕਰਦੀ ਹੈ, ਮਹੀਨਾ ਸੱਸ ਆਪਣੇ ਬੇਟੇ ਕੋਲੇ ਗੱਲ ਨਹੀਂ ਕਰਦੀ, ਐਨੇ ਨੂੰ ਉਹ ਨਿੱਕੀ ਜਿਹੀ ਬਿਮਾਰੀ ਤੋਂ ਕੁਛ ਨਾ ਕੁਛ ਹੋਰ ਬਣ ਜਾਂਦਾ।
ਹੂੰ ਨਾਲ ਬਣ ਜਾਂਦਾ।
ਠੀਕ ਹੈ ਨਾ ਜੀ? ਪਹਿਲੇ ਸਮੇਂ 'ਚ ਕੀ ਹੁੰਦਾ ਸੀਗਾ ਵੀ ਲੇਡੀਜ਼ ਕੇਅਰ ਰੱਖਦੀਆਂ ਸੀ, ਕੰਮ ਕਰਦੀਆਂ ਸੀ, ਜਦੋਂ ਗਰਮੀ ਨਿਕਲਦੀ ਸੀ ਅੰਦਰੋਂ ਗੰਦਗੀ ਬਾਹਰ ਨਿਕਲਦੀ ਸੀ, ਕੋਈ ਪ੍ਰੋਬਲਮ ਨਹੀਂ ਸੀ ਬਣਦੀ।
ਹੂੰ ਹੂੰ
ਹੁਣ ਜਿੱਥੇ ਕੋਈ ਗੰਦਗੀ ਜਮ੍ਹਾਂ ਹੋਏਗੀ ਉੱਥੇ ਤਾਂ ਪ੍ਰੋਬਲਮ, ਜ਼ਖਮ ਹੋ ਜਾਣਾ, ਅਲਸਰ ਹੋ ਜਾਣਾ, ਤੇ ਉਹਦਾ ਕੋਈ ਗੰਢ ਹੋ ਗਈ, ਉਹਦਾ ਕੁਛ ਤੋਂ ਕੁਛ ਬਣ ਜਾਣਾ।
ਹੂੰ ਹੂੰ
ਅੱਜ ਕੱਲ੍ਹ ਤੇ ਪਹਿਲਾ ਹੀ ਪੁਆਇੰਟ ਹੈ ਵੀ ਜੇ ਕਿਸੇ ਦੇ ਗੰਢ ਹੈ, ਸਿੱਧੇ ਕੈਂਸਰ। ਹਰੇਕ ਬੰਦਾ ਸਮਝ ਲੈਂਦਾ ਵੀ ਇਹ ਤਾਂ ਕੈਂਸਰ ਹੋ ਗਿਆ, ਪਰ ਇੱਦਾਂ ਨਹੀਂ ਜੀ।
ਹੂੰ
ਮੈਂ ਕਹਿੰਦਾ ਵੀ ਦੇਖੋ, ਆਪਣੇ ਜਿਵੇਂ ਲੇਡੀਜ਼ ਸੈਨੇਟਰੀ ਪੈਡਾਂ ਨੇ
ਸੈਨੀਟਰੀ ਪੈਡਸ
ਜੀ, ਉਹ ਵਧੀਆ ਤਰੀਕੇ ਦੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਅਸੀਂ ਕੀ ਕਰਦੇ ਹਾਂ ਦੇਖੋ, ਕਾਟਨ ਵੇਸਟ, ਕਾਟਨ ਬੇਸ ਬਹੁਤ ਵਧੀਆ, ਪਰ ਉਹ ਸਟਰਲਾਈਜੇਸ਼ਨ ਹੋਵੇ।
ਕਾਟਨ ਕਾਟਨ ਬੇਸਡ ਹੋਣੀ ਚਾਹੀਦੀ। ਹੂੰ
ਹੁਣ ਕੀ ਹੈ ਜੀ, ਅੱਜ ਐਡਾਂ ਆਉਂਦੀਆਂ ਨੇ, ਉਹਦੇ ਉੱਪਰ ਪਲਾਸਟਿਕ ਦੀ ਚਿੱਪ ਲੱਗੀ ਹੁੰਦੀ ਆ। ਕਿੰਨੇ ਦੀ ਪੈਡ ਹੈ ਜੀ? ਤਿੰਨ ਰੁਪਏ ਦੀ। ਲੇਡੀਜ਼ ਹਾਂਜੀ, ਸਿਸਟਮ ਆ ਸਸਤੀਆਂ ਪੈਡਾਂ, ਉਹ ਪੈਚ ਆਉਂਦੇ ਨੇ, ਉਹ ਪੈਡ ਲੈ ਲੈਂਦੀ ਹੈ ਲੇਡੀਜ਼, ਪਰ ਜਿਹੜੀ ਉਹਦੇ ਚਿੱਪ ਲੱਗੀ ਹੁੰਦੀ ਆ ਉਹ 'ਤੇ ਬੇਕਾਰ ਪਲਾਸਟਿਕ ਲੱਗਿਆ ਹੁੰਦਾ।
ਜਿਹੜੇ ਪਲਾਸਟਿਕ ਪੈਡਸ ਨੇ, ਹੂੰ ਸਸਤੀ ਪੈਡਸ।
ਜਦੋਂ ਬਲੀਡਿੰਗ ਹੁੰਦੀ ਆ ਨਾ ਇੱਕ ਲੇਡੀਜ਼ ਨੂੰ, ਉਸ ਵੇਲੇ ਕੀ ਹੁੰਦਾ ਜੀ, ਜਿਹੜਾ ਉਹਦਾ ਬਲੱਡ ਹੈ ਪੂਰਾ ਹੀਟ ਹੁੰਦਾ, ਗਰਮ ਹੁੰਦਾ।
ਹੂੰ
ਜਦੋਂ ਆ ਕੇ ਪੈਡ 'ਤੇ ਟਕਰਾਉਂਦਾ, ਉਹ ਬਲੱਡ ਤਾਂ ਰਹਿ ਜਾਂਦਾ ਪੈਡ 'ਤੇ, ਪਲਾਸਟਿਕ ਦੇ ਨਾਲ ਐਸਾ ਰਿਐਕਸ਼ਨ ਹੁੰਦਾ, ਉਹਦਾ ਜਿਹੜਾ ਬੈਕਟੀਰੀਆ ਉਹ ਬੱਚੇਦਾਨੀ ਨੂੰ ਚਲਿਆ ਜਾਂਦਾ, ਜਿਹੜਾ ਕਿ ਕੈਂਸਰ ਤੱਕ ਪੈਦਾ ਕਰਦਾ।
ਹੁਣ ਸਾਡੀ ਪੈਡ ਆਉਂਦੀ ਹੈ, ਪੈਡ ਆਪਣੇ ਕੋਲੇ ਵੀ ਆ, ਪਰ ਆਪਣੀ ਪੈਡ ਇਸ ਤਰ੍ਹਾਂ ਹੈ, ਨੰਬਰ ਇੱਕ ਈਚਿੰਗ ਨਹੀਂ ਹੋਣ ਦਿੰਦੀ,
ਹੂੰ
ਮੈਡੀਕੇਟਡ ਹੈ। ਨੰਬਰ ਦੋ, ਉਹ ਪੇਨ ਨਹੀਂ ਹੋਣ ਦਿੰਦੀ, ਠੀਕ ਹੈ ਨਾ ਜੀ। ਨੰਬਰ ਤਿੰਨ, ਲਕੋਰੀਆ ਨਹੀਂ ਬਣਨ ਦਿੰਦੇ।
ਪੇਨ ਕਾਹਦੀ? ਪੇਨ ਕਾਹਦੀ?
ਜਦੋਂ ਜੇ ਮੈਂਸਸ ਡਿਸਚਾਰਜ ਹੁੰਦਾ ਨਾ, ਉਦੋਂ ਬਹੁਤ ਪੇਨ ਹੁੰਦੀ ਹੈ ਲੇਡੀਜ਼।
ਹਾਂ, ਉਹ ਤਾਂ ਇੰਟਰਨਲੀ ਹੁੰਦੀ ਹੈ, ਉਹ ਉਹਦਾ ਪੈਡ ਨਾਲ ਵੈਸੇ ਇੰਨਾ ਕੋਈ ਰੌਲਾ ਨਹੀਂ।
ਬਿਲਕੁਲ ਜੀ ਜੀ। ਨਹੀਂ ਜੀ, ਪੈਡ ਪੇਨ ਕਿਲਰ ਹੈ ਆਪਣੀ।
ਤੁਹਾਡਾ ਪੈਡ ਪੇਨ, ਇਹ ਕਿੱਦਾਂ ਹੋ ਸਕਦਾ?
ਹਾਂ, ਪੇਨ ਰੋਕਦੀ ਹੈ। ਜਿਵੇਂ ਮਰਜ਼ੀ ਹੋਵੇ ਜੀ, ਸਾਥੋਂ ਪੈੜਾਂ ਪੂਰੀਆਂ ਨਹੀਂ ਹੋ ਰਹੀਆਂ।
ਤੁਸੀਂ ਕਹਿ ਰਹੇ ਹੋ ਤੁਹਾਡੇ ਪੈਡ ਦੇ ਨਾਲ ਪੇਨ ਦੂਰ ਹੁੰਦੀ,
ਪੇਨ ਦੂਰ ਹੁੰਦਾ ਵੀਰ ਜੀ।
ਤੁਸੀਂ ਕਹਿੰਦੇ ਪੂਰੀਆਂ ਨਹੀਂ ਪੈਂਦੀਆਂ, ਤਾਂ ਦਿਖਾ ਦਿਓ ਸਾਨੂੰ ਕੋਈ।
ਕੋਈ ਗੱਲ ਨਹੀਂ ਜੀ, ਦਿਖਾ ਦਾਂਗੇ। ਮੈਂ ਤੁਹਾਨੂੰ ਡੈਮੋ ਵੀ ਦਿਖਾ ਸਕਦਾ ਇੱਥੇ। ਇੱਕ ਸੌ ਵੀਹ ਐਮ ਐਲ ਪਾਣੀ ਸੋਖ ਕਰਦੀ ਹੈ ਜੀ, ਇੱਕ ਸੌ ਵੀਹ ਐਮ ਐਲ ਪਾਣੀ ਸੋਖ ਕਰਦੀ ਹੈ
ਪੇਨ ਤਾਂ ਇੰਟਰਨਲੀ ਹੋਣੀ ਹੈ ਨਾ, ਉਹਨੇ ਕਿੱਥੋਂ ਸਹੀ ਕਰਨੀ?
ਵੀਰ ਜੀ। ਜਿਹੜੀ ਚੀਜ਼ ਦੇਖੋ, ਇੱਕ ਨੈਚੁਰਲ ਹੋ ਗਈ, ਮੈਡੀਕੇਟਡ ਹੋ ਗਈ, ਠੀਕ ਹੈ ਨਾ ਜੀ। ਬਾਰ-ਬਾਰ ਪੈਡ ਨਹੀਂ ਚੇਂਜ ਕਰਨੀ, ਇੱਕ ਦਿਨ ਵਿੱਚ ਦੀ ਇੱਕੋ ਪੈਡ ਯੂਜ਼ ਹੋਣੀ ਹੈ। ਇਸ ਤਰ੍ਹਾਂ ਦੀ ਕੁਆਲਿਟੀ ਆ ਵੀ ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਂਦਾ, ਇਸ ਕੰਪਨੀ ਦੀ ਸੌ ਰੁਪਏ ਦੀ ਇੱਕ ਪੈਡ ਹੈ,
ਹੂੰ
ਠੀਕ ਹੈ ਜੀ, ਜਿਹੜੀ ਸਾਰੇ ਕੰਮ ਕਰਦੀ ਹੈ।
ਹੂੰ
ਪਰ ਆਪਣੀਆਂ ਇੱਕ ਸੌ ਤਕਰੀਬਨ ਬਾਰਾਂ ਪੈੜਾਂ ਨੇ ਜੀ, ਦੋ ਛੋਟੀਆਂ ਪੈਟੀ ਲੇਅਰ, ਦਸ ਪੈੜਾਂ, ਬਾਰਾਂ ਪੀਸ, ਸਾਡਾ ਸਾਰਾ ਦੋ ਢਾਈ ਸੌ ਰੁਪਏ ਦਾ ਪੈਕੇਜ। ਜੇ ਹੁਣ ਆਪਾਂ ਸੋਚੀਏ, ਜਿਹੜੇ ਲੇਡੀਜ਼ ਵਰਤ ਰਹੇ ਨੇ ਪੈੜਾਂ, ਰਿਪੀਟ 'ਚ ਲੈ ਕੇ ਜਾਂਦੇ ਨੇ। ਸਾਡੀਆਂ ਪੈੜਾਂ ਕੈਨੇਡਾ ਤੱਕ ਜਾ ਰਹੀਆਂ ਨੇ ਜੀ।
ਜਦ ਕਿ ਉੱਥੇ ਤਾਂ ਕਿੰਨੀਆਂ ਹੀ ਕੰਪਨੀਜ਼ ਨੇ ਇਹੋ ਜਿਹੀਆਂ ਜਿਹੜੀਆਂ ਇੱਥੇ ਕੰਮ ਕਰ ਰਹੀਆਂ ਨੇ।
ਬਿਲਕੁਲ ਜੀ ਜੀ।
ਹੂੰ
ਮੈਂ ਤੁਹਾਨੂੰ ਕੈਨੇਡਾ ਤੋਂ ਵੀਡੀਓ ਕਾਲ ਤੇ ਪ੍ਰੂਫ ਵੀ ਕਰਾ ਸਕਦਾ,
ਹੂੰ ਕਰਾ ਦਿਓ ਹੁਣ, ਕਰਾ ਦਿਓ, ਬਾਅਦ ਚੋਂ ਕਰਾ ਦਿਓ, ਕਰਾ ਦਿਓ, ਕੋਈ ਚੱਕਰ ਨਹੀਂ।
ਠੀਕ ਹੈ ਨਾ ਜੀ। ਮੈਂ ਤੁਹਾਨੂੰ ਤੁਹਾਡੇ ਨੰਬਰ ਤੇ ਨਾ ਤੁਸੀਂ ਵੀਡੀਓ ਬਣਾ ਲਿਓ, ਤੁਹਾਡਾ ਨੰਬਰ ਦੇ ਦਿਆਂਗਾ, ਉਹ ਭੈਣ ਜੀ ਸਾਰਾ ਡਿਫਾਈਨ ਕਰ ਦੇਣਗੇ।
ਠੀਕ ਹੈ, ਦਿਓ ਦਿਓ, ਮੇਰੇ ਮੈਨੂੰ ਹੀ ਨੰਬਰ ਦਿਓ, ਮੈਂ ਵਿੱਚ ਵੀਡੀਓ ਤੇ ਪਾਊਂਗਾ।
ਇੱਦਾਂ ਕਰ ਲਿਓ ਜੀ, ਨੋ ਡਾਊਟ, ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਹੂੰ ਹੂੰ ਹੂੰ
ਕਿਉਂਕਿ ਸਿਸਟਮ ਕੀ ਹੈ ਨਾ, ਹੁਣ ਪੈਡ ਲੇਡੀਜ਼ ਵਰਤਦੇ ਨੇ, ਜਿਹੜਾ ਜਿਹੜਾ ਕੁਛ ਲੇਡੀਜ਼ ਦੱਸਦੇ ਨੇ, ਮੈਂ ਉਹੀ ਡਿਫਾਈਨ ਤੁਹਾਨੂੰ ਕਰ ਰਿਹਾ, ਉਹੀ ਕਲੀਅਰ ਕਰ ਰਿਹਾ,
ਹੂੰ ਹੂੰ
ਠੀਕ ਹੈ ਨਾ ਜੀ। ਤੇ ਯੂਟਰਸ ਦੀ ਗਰਮੀ, ਲੀਵਰ ਦੀ ਗਰਮੀ ਜਦੋਂ ਹੁੰਦੀ ਹੈ, ਉਦੋਂ ਲੇਡੀਜ਼ ਨੇ ਇਰੀਟੇਟ ਹੋ ਜਾਣਾ।
ਹੂੰ
ਜਦੋਂ ਯੂਟਰਸ ਦੀ ਗਰਮੀ ਵੱਧਦੀ ਹੈ, ਉਹਦਾ ਚਿੜਚਿੜਾਪਣ ਹੋ ਜਾਣਾ ਤੇ ਲੱਤਾਂ 'ਚ ਦਰਦ, ਹਿੱਪ ਪੇਨ, ਠੀਕ ਹੈ ਜੀ।
ਚਿੜਚਿੜਾਪਨ। ਹੂੰ ਹੂੰ
ਉਸ ਤੋਂ ਬਾਅਦ ਚਿਹਰੇ ਨੇ ਬਡਰੂਪ ਹੋ ਜਾਣਾ, ਅੱਖਾਂ ਦੇ ਆਲੇ ਦੁਆਲੇ ਕਾਲੇ ਘੇਰੇ ਆ ਜਾਣੇ।
ਹੂੰ
ਉਹ ਸਾਰੇ ਪ੍ਰੋਡਕਟ ਅਵੇਲੇਬਲ ਨੇ ਆਪਣੇ। ਤੁਸੀਂ ਪਹਿਲਾਂ ਆਏ ਸੀ, ਮੈਂ ਆਪਣੀ ਐਡ ਕੀਤੀ ਸੀ ਫੇਸ ਵਾਸ਼ ਦੀ, ਫੇਸ ਕਿੱਟ ਦੀ, ਹੈ ਨਾ ਜੀ।
ਫੇਸ ਵਾਸ਼।
ਹੁਣ ਉਦੋਂ ਵੀ ਐਡਵਾਂਸ ਆ ਗਏ, ਉਦੋਂ ਵੀ ਐਡਵਾਂਸ ਆ ਗਏ, ਉਹ ਉਦੋਂ ਵੀ ਨੈਚੁਰਲ ਚੀਜ਼, ਐਡਵਾਂਸ ਚੀਜ਼ ਤੇ ਬਿਲਕੁਲ ਸਿੰਪਲ ਚੀਜ਼ ਜਿਹਦਾ ਕੋਈ ਵੀ ਸਾਈਡ ਇਫੈਕਟ ਨਹੀਂ।
ਫੇ ਹੂੰ। ਕੀ ਫਾਇਦਾ ਹੁੰਦਾ ਉਸ ਫੇਸ ਕਿਟ ਦਾ?
ਫੇਸ ਕਿੱਟ ਦਾ ਫਾਇਦਾ ਇਹੀ ਹੈ ਜੀ ਵੀ ਜਿਹੜੇ ਹੁਣ ਲੋਕੀ ਕੈਮੀਕਲ ਲਾ ਲਾ ਕੇ ਜਿੱਦੇ ਉਹਨੂੰ ਛੱਡਦੇ ਨੇ, ਬੁਰਾ ਹਾਲ ਹੋ ਜਾਂਦਾ ਚਿਹਰੇ ਦਾ। ਪਰ ਜਿਹੜਾ ਆਪਣਾ ਪ੍ਰੋਡਕਟ ਵਰਤੂਗਾ, ਉਹਦੇ ਚਿਹਰੇ ਤੇ ਕਦੇ ਐਂ ਝੁਰੜੀਆਂ ਨਹੀਂ ਆਉਣਗੀਆਂ।
ਹੂੰ।
ਚਿਹਰੇ ਤੇ ਨਿਖਾਰ, ਇੱਕ ਮਤਲਬ ਆਪਾਂ ਕਹਿੰਦੇ ਵੀ ਚਿਹਰੇ ਤੇ ਨੂਰ ਵੱਖਰਾ, ਉਹ ਚੀਜ਼।
ਹੂੰ।
ਤੁਸੀਂ ਕਿਸੇ ਵੀ ਅਦਰ ਉਸਦਾ ਕੋਈ ਸਿਰਮ ਲਾ ਲਿਓ ਫੇਸ ਤੇ, ਉਹ ਚਿਪਚਿਪਾਹਟ ਹੋਊ, ਇਰੀਟੇਟ ਕਰੀ ਜਾਂਦਾ।
ਹੂੰ।
ਸਾਡਾ ਸਿਰਮ ਲਾ ਲਿਓ, ਇੱਦਾਂ ਰਚ ਜਾਂਦਾ। ਜਦੋਂ ਵੀ ਤੁਸੀਂ ਆਹ ਚਿਹਰੇ ਤੇ ਹੱਥ ਲਾਓਗੇ ਜਾਂ ਤੁਸੀਂ ਹੱਥ ਤੇ ਲਾ ਲਿਆ, ਇੱਦਾਂ ਸੌਫਟ ਸੌਫਟ ਹੀ ਰਹੂਗਾ। ਇੰਨਾ ਭੈਣਾਂ ਦਾ ਪਿਆਰ ਮਿਲ ਰਿਹਾ ਜਿੰਨਾ ਵੀ ਕਹਿ ਦਿਓ। ਵਿਦੇਸ਼ ਤੱਕ ਆਪਣੀ ਫੇਸ ਕਿੱਟ ਜਾ ਰਹੀ ਹੈ ਜੀ।
ਸਿਰਮ ਲਿਆ ਕੇ ਦਿਖਾ ਦਿਓ, ਵੀਡੀਓ ਦਿਖਾਓ, ਲਿਆ ਲਿਆ ਦੇਖਦੇ ਹਾਂ, ਤੁਹਾਡੀ ਗੱਲ ਅੱਜ ਪ੍ਰੂਫ ਕਰਕੇ ਦੇਖ ਲੈਂਦੇ ਹਾਂ।
ਦਿਖਾ ਦਿੰਦੇ ਹਾਂ ਜੀ, ਕੋਈ ਗੱਲ ਨਹੀਂ ਜੀ। ਬਿਲਕੁਲ ਜੀ, ਕਰੋ ਪ੍ਰੂਫ,
ਹੂੰ।
ਪ੍ਰੂਫ ਕਰੋ, ਕੋਈ ਚੱਕਰ ਨਹੀਂ ਜੀ।
ਹੂੰ। ਅੱਗੇ ਆਪਾਂ ਚਲੋ ਨਾਲ ਨਾਲ ਗੱਲਬਾਤ ਵੀ ਕਰੀ ਜਾਂਦੇ, ਜਦੋਂ ਤੱਕ ਸਿਰਮ ਆਉਂਦਾ, ਸਿਰਮ ਦੀ ਸਿਰਮ ਦਾ ਦਿਖਾ ਦਾਂਗੇ।
ਜੀ ਜੀ ਹੁਣ ਜਿਹੜਾ ਫੇਸ ਵਾਸ਼ ਸੀ ਪਹਿਲਾਂ ਆਪਣਾ ਕ੍ਰਿਸਟੋ ਬਾਲਜ ਸੀ, ਹੁਣ ਸੰਗਤ ਦੀ ਮੰਗ ਐਸੀ ਹੈ ਭੈਣਾਂ ਦੀ, ਹੁਣ ਆਪਾਂ ਨੇ ਕਾਫੀ ਪੇ ਬੇਸ ਤੇ ਤਿਆਰ ਕਰਾ ਲਏ ਫੇਸ ਵਾਸ਼,
ਹੂੰ। ਹੂੰ।
ਬਹੁਤ ਚੱਲ ਰਿਹਾ, ਨੈਚੁਰਲ ਕਾਫੀ ਉਹ 'ਚ।
ਕਾਫੀ ਬੇਸ ਤੇ ਉਹਦਾ ਕੀ ਫਾਇਦਾ ਹੁੰਦਾ?
ਹਾਂਜੀ, ਉਹ ਜ ਦੱਸਣ ਵਾਲੇ ਦੱਸਦੇ ਨੇ, ਕਹਿੰਦੇ ਜੀ ਫਲਾਣੀ ਕੰਪਨੀ ਦਾ ਵਰਤਿਆ, ਉਹ 'ਚ ਕਾਫੀ ਬੇਸ ਹੈ, ਉਹ ਬਹੁਤ ਵਧੀਆ ਆਪਾਂ ਦਿੱਤਾ।
ਬਹੁਤ ਵਧੀਆ, ਬੜੇ ਮਹਿੰਗੇ ਮਹਿੰਗੇ ਮਿਲਦੇ ਆ।
ਬਿਲਕੁਲ ਜੀ।
ਹੂੰ।
ਕਰੀਮ ਹੈ ਆਪਣੀ, ਉਹਦੇ ਬੜੇ ਰਿਜ਼ਲਟ ਨੇ।
ਹੂੰ। ਹੂੰ।
ਸਿਸਟਮ ਇਹ ਹੈ ਜੀ, ਕਈ ਦਫਾ ਹੁਣ ਕਈਆਂ ਦੇ ਨਾ ਭੈਣਾਂ ਨੂੰ ਰਿਜ਼ਲਟ ਘੱਟ ਹੈ,
ਹੂੰ।
ਉਹ ਫਿਰ ਮੈਨੂੰ ਕਹਿੰਦੇ ਨੇ ਜੀ ਰਿਜ਼ਲਟ ਘੱਟ ਆਇਆ। ਮੈਂ ਕਹਿੰਦਾ ਜੇ ਇਕੱਲਾ ਫੇਸ ਧੋਈ ਜਾਂਦੇ ਹੋ, ਤੁਹਾਨੂੰ ਨਾਲ ਹੋਰ ਪ੍ਰੋਬਲਮ ਹੋਊ। ਫਿਰ ਕੀ ਨਿਕਲਦਾ ਸਾਹਮਣੇ ਸਾਨੂੰ? ਪੀ ਸੀ ਓ ਡੀ ਜੀ, ਲਕੋਰੀਆ।
ਹੂੰ, ਉਹਦੇ ਕਰਕੇ ਫੇਸ 'ਚ ਬਹੁਤ ਦਿੱਕਤ ਆ।
ਬਿਲਕੁਲ। ਫਿਰ ਉਹਨਾਂ ਦੇ ਉਹ ਕਲੀਅਰ ਕਰੀਦਾ ਤੇ ਉਹ ਕਲੀਅਰ ਕਰਕੇ ਇੱਕ ਮਿੰਟ ਕੱਟ ਲਾਵਾਂਗੇ, ਆਪਣੀ ਫਰਮ ਦੇ ਨਹੀਂ ਹੈਗੇ ਜੀ।
ਕੋਈ ਨਾ।